Tum Karoh Daya Mere Sai, Karoh Daya Mere Sai.
Karoh Daya Mere Sai,
Karoh Daya Mere Sai.
ਦੋ ਮਾਈਕ ਲਾ ਦੇ, ਇੱਕ ਲਾ ਦੇ, ਤਾਰ ਵਾਲਾ ਲਾ ਦੇ,
ਤੁਮ ਦਿਆਲ ਕਿਰਪਾ ਨਿਧ, ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ, ਪਤਿਤ ਪਾਵਨ ਗੋਸਾਈ। ਕੋਟ ਸੁਖ ਆਨੰਦ ਰਾਜ ਪਾਏ, ਕੋਟ ਸੁਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ, ਮੁਖ ਤੇ ਨਿਮਖ ਬੁਲਾਈ। Tum Karoh Daya Mere Sai, Karoh Daya Mere Sai.
ਆਵਾਜ਼ ਲਾ ਲਈ ਯਾਰ।
Tum Karoh Daya Mere Sai, Karoh Daya Mere Sai.
ਇਹਦੀ ਆਵਾਜ਼ ਲਾ ਦੇ।
ਆਨੰਦ ਰੂਪ ਰਵਿਓ ਸਭ ਮਧੇ, ਆਨੰਦ ਰੂਪ
ਵਾਹਿਗੁਰੂ। ਰਵਿਓ ਸਭ ਮਧੇ, ਰੂਪ ਰਵਿਓ ਸਭ ਮਧੇ।
ਆਨੰਦ ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੁਸਾਈ, ਪਤਿਤ ਪਾਵਨ ਗੁਸਾਈ। Tum Karoh Daya Mere Sai, ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ,
ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ।
ਤੁਮ ਦਇਆਲ, ਤੁਸੀਂ ਬੜੇ ਦਿਆਲ ਜੀ ਹੋ। ਹੁਣ ਆਵਾਜ਼ ਬੜੀ ਹੈ। ਕਿਰਪਾਲ ਕਿਰਪਾ ਨਿਧ, ਐ ਵਾਹਿਗੁਰੂ ਜੀ ਤੁਸੀਂ ਮਿਹਰਾਂ ਦੇ ਖਜ਼ਾਨੇ ਹੋ। ਜਿਸ ਵੱਲ ਤੁਸੀਂ ਨਿਗਾਹ ਭਰ ਕੇ ਤੱਕ ਲਵੋ, ਜੀਵਨ ਬੜਾ ਸੋਹਣਾ ਹੋ ਜਾਂਦਾ, ਸਾਰੇ ਦੁੱਖ ਲਹਿ ਜਾਂਦੇ ਆ, ਕਸ਼ਟ ਕੱਟਣ ਵਾਲੇ ਹੋ, ਕਲੇਸ਼ ਮਿਟ ਜਾਂਦੇ ਆ। ਤੁਹਾਡੀ ਇੱਕ ਮਿਹਰ ਦੀ ਨਿਗਾਹ ਜੀਵਨ ਬਣਾ ਦਿੰਦੀ ਹੈ। ਤੁਮ ਦਇਆਲ ਕਿਰਪਾ ਕਿਰਪਾ ਨਿਧ ਪਤਿਤ ਪਾਵਨ ਗੁਸਾਈ, ਤੇ ਪਤਿਤਾਂ ਨੂੰ ਪਵਿੱਤਰ ਕਰਨ ਵਾਲੇ ਹੋ। ਕਰੋੜਾਂ ਸੁੱਖ ਅਤੇ ਰਾਜ ਭਾਗ ਮਿਲ ਜਾਂਦੇ ਐ। ਤੁਸੀਂ ਨਿਮਖ ਮੁਖ ਤੋਂ ਬੋਲੋ, ਆਪ ਕਿਰਪਾ ਕਰੋ, ਜੀਵਨ ਦੀ ਖੇਡ ਸਜ ਜਾਂਦੀ ਹੈ। ਐ ਮੇਰੇ ਸੋਹਣੇ ਅਕਾਲ ਪੁਰਖ, ਐ ਮੇਰੇ ਸਾਈਂ, ਮੇਰੇ ਵਾਹਿਗੁਰੂ, ਕਿਰਪਾ ਕਰ, ਹਿਰਦਾ ਨਾਮ ਨਾਲ ਸਦਾ ਲਈ ਜੁੜ ਜਾਵੇ।
नमस्ते अंकल जी, अभी आए
ਜਾਪ ਤਾਪ ਭਗਤ ਸਾ ਪੂਰੀ, ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਗਾਈ, ਨਾਨਕ ਤ੍ਰਿਪਤ ਅਗਾਈ। Tum Karoh Daya Mere Sai, Tum Karoh Daya Mere Sai, ਕਰੋ ਦਇਆ ਮੇਰੇ ਸਾਈਂ, ਕਰੋ ਦਇਆ ਮੇਰੇ ਸਾਈਂ, Tum Karoh Daya Mere Sai, ਕਰੋ ਦਇਆ ਮੇਰੇ ਸਾਈਂ, Tum Karoh Daya Mere Sai, ਕਰੋ ਦਇਆ ਮੇਰੇ ਸਾਈਂ।
ਸ਼ਾਰਪ ਨਾ ਕਰੋ, ਬੇਸ ਬਹੁਤ ਹੁੰਦੀ ਹੈ, ਵਿਸਲ ਵਾਲੀ ਆਉਂਦੀ ਹੈ।
ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਡਭਾਗ ਹਨ ਆਪਾਂ ਸਾਰਿਆਂ ਦੇ ਜੋ ਪਾਤਸ਼ਾਹ ਦੀ ਹਦੂਦ ਹਜ਼ੂਰੀ ਅੰਦਰ ਆਪਾਂ ਨੂੰ ਆਨ ਕਰਕੇ ਬਹਿਣ ਦਾ ਸਮਾਂ ਮਿਲਿਆ ਹੈ। ਸਤਿਗੁਰੂ ਜੀਆਂ ਨੇ ਬਹੁਤ ਵੱਡੀ ਰਹਿਮਤ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਹੁਕਮ ਅਨੁਸਾਰ ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਵੱਲੋਂ ਬਾਬਾ ਅਜੀਤ ਸਿੰਘ ਜੀ ਉਹਨਾਂ ਦੇ ਜਨਮ ਦਿਨ ਪੁਰਬ ਨੂੰ ਮਨਾਉਂਦੇ ਇਹ ਸਮਾਗਮ ਉਲੀਕੇ ਗਏ ਹੈ। ਗੁਣ ਨਿਰੰਕਾਰ ਦੇ ਗਾਏ ਜਾਣੇ ਹੈ, ਗੁਣ ਸਤਿਗੁਰੂ ਦੇ ਗਾਏ ਜਾਣੇ ਹੈ, ਸੋਝੀ ਸਮਾਜ ਨੂੰ ਮਿਲਣੀ ਹੈ। ਜਦੋਂ ਅਸੀਂ ਜੀਵਨ ਦੇ ਵਿੱਚ ਪਰਮਾਤਮਾ ਦੀ ਉਸਤਤ ਨਾਲ ਜੁੜ ਜਾਂਦੇ ਹਾਂ ਤੇ ਸਾਡੇ ਅੰਦਰ ਦੀ ਘਾਟ ਪੂਰੀ ਹੋ ਜਾਂਦੀ ਹੈ। ਸਰੀਰ ਦੇ ਅੰਦਰ ਕਿੰਨੇ ਤੱਤਵ ਨੇ, ਕੋਈ ਇੱਕ ਵੀ ਘਟ ਜਾਵੇ ਤਾਂ ਸਾਰਾ ਸਰੀਰ ਡਾਵਾਂ ਡੋਲ ਹੋਣ ਲੱਗ ਜਾਂਦਾ।
ਅਸੀਂ ਜਾ ਕੇ ਚੈੱਕ ਕਰਾਉਂਦੇ ਹਾਂ, ਡਾਕਟਰ ਕਹਿੰਦਾ ਮੈਗਨੀਸ਼ੀਅਮ ਘਟ ਗਿਆ। ਸਰੀਰ ਦੇ ਅੰਦਰੋਂ ਕੋਈ ਹੋਰ ਤੱਤ, ਵਿਟਾਮਿਨ ਡੀ ਘਟ ਜੇ, B12 ਘਟ ਜੇ, ਗੋਡੇ ਦੁਖਣ ਲੱਗ ਜਾਂਦੇ ਆ, ਤੁਰਿਆ ਨਹੀਂ ਜਾਂਦਾ, ਸਰੀਰ ਸਾਥ ਦੇਣਾ ਬੰਦ ਕਰ ਦਿੰਦਾ, ਲੀਵਰ ਦਾ ਕੰਮ ਸਲੋ ਹੋ ਜਾਂਦਾ। ਥੋੜ੍ਹੇ ਜਿਹੇ ਤੱਤਵ ਘਟ ਜਾਣ, ਸਾਰਾ ਸਰੀਰ ਡਾਵਾਂਡੋਲ ਹੋ ਜਾਂਦਾ। ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਅੱਜ ਦੇ ਮਨੁੱਖ ਕੋਲ ਸਾਰਾ ਕੁਛ ਹੈ। ਦੇਖੋ ਲੰਮੀ ਨਿਗਾਹ ਮਾਰ ਕੇ ਕਿਹੜੀ ਚੀਜ਼ ਦੀ ਘਾਟ ਹੈ ਸਾਡੇ ਘਰਾਂ ਵਿੱਚ। ਛੱਤ ਸਾਰਿਆਂ ਦੇ ਸਿਰਾਂ ਤੇ ਹੈ, ਰੋਟੀ ਸਾਰਿਆਂ ਦੇ ਘਰ ਪੱਕਦੀ ਹੈ, ਬਾਲ ਬੱਚੇ ਸਾਰਿਆਂ ਦੇ ਹੈ, ਕੱਪੜਾ ਲੀੜਾ ਸਾਰਿਆਂ ਦੇ ਕੋਲ ਹੈ, ਭੜੋਲੇ 'ਚ ਖਾਣ ਜੋਗੇ ਦਾਣੇ ਪਏ ਹੈ। ਕਈ ਸਾਲਾਂ ਪ੍ਰਤੀ ਖਰਚੇ ਦਾ ਪ੍ਰਬੰਧ ਸਾਡਾ ਹੋਇਆ ਹੋਇਆ ਹੈ, ਪਰ ਫਿਰ ਵੀ ਕੋਈ ਘਾਟ ਹੈ। ਕੋਈ ਅੰਦਰ ਖਾਲੀ ਥਾਂ ਪਈ ਹੈ ਜਿਹਨੂੰ ਭਰਨ ਦਾ ਰੋਜ਼ ਯਤਨ ਕਰਦੇ ਆ, ਨਹੀਂ ਕਰਦੇ ਤਾਂ ਦੇਖ ਲਓ। ਹਰ ਰੋਜ਼ ਅਸੀਂ ਚਾਹੁੰਦੇ ਹਾਂ ਕੁਛ ਐਸਾ ਕਰੀਏ ਅੰਦਰੋਂ ਦਿਲ ਮੰਨ ਜੇ, ਤਸੱਲੀ ਆ ਜੇ, ਖਾਲੀ ਥਾਂ ਭਰ ਜੇ। ਪਰ ਹਰ ਰੋਜ਼ ਘਰੋਂ ਤੁਰਿਆ ਮਨੁੱਖ ਸ਼ਾਮ ਨੂੰ ਹਾਰ ਕੇ ਘਰ ਵਾਪਸ ਆਉਂਦਾ ਹੈ। ਇਸ ਮਨੁੱਖ ਦੀਆਂ ਖੁਸ਼ੀਆਂ ਝੂਠੀਆਂ ਨੇ, ਇਸ ਮਨੁੱਖ ਦੇ ਰਸ ਹੋਛੇ ਹੈ, ਇਸ ਮਨੁੱਖ ਦੇ ਕਾਰਜਾਂ 'ਚ ਗਿਆਨ ਦੀ ਕੋਈ ਕਿਰਨ ਨਹੀਂ, ਕਿਉਂਕਿ ਜੋ ਅਸੀਂ ਭਾਲ ਰਹੇ ਹਾਂ ਉਹ ਸਾਨੂੰ ਮਿਲ ਹੀ ਨਹੀਂ ਰਿਹਾ। ਸਾਡੀ ਅਕਲ ਨਾਲ ਅੱਜ ਤਾਈਂ ਨਹੀਂ ਮਿਲਿਆ। ਮਨ ਦਾ ਥੋੜ੍ਹਾ ਜਿਹਾ ਹਿੱਸਾ ਵੀ ਰਾਜੀ ਨਹੀਂ ਹੋਇਆ ਅੱਜ ਤੱਕ। ਮਨ ਕਦੇ ਭਰਿਆ ਨਹੀਂ, ਮਨ ਤਸੱਲੀ 'ਚ ਨਹੀਂ ਆਇਆ, ਅੰਦਰੋਂ ਖਾਲੀ ਹੋਈ ਰਹਿੰਦੇ ਹਾਂ। ਔਰ ਹਜ਼ੂਰ ਬਾਣੀ 'ਚ ਵਚਨ ਕਰਦੇ ਆ, ਜਿੰਨਾ ਮਰਜ਼ੀ ਕਲੈਕਸ਼ਨ ਵੱਡੀ ਹੁੰਦੀ ਜਾਵੇ, ਸੰਸਾਰ ਦੇ ਵਿੱਚ ਰਹਿ ਕੇ ਤੁਸੀਂ ਬਹੁਤ ਧਨ ਇਕੱਠਾ ਕਰੋ, ਬਹੁਤ ਜ਼ਮੀਨ ਜੋੜੋ, ਬਹੁਤ ਵੱਡੇ ਮਹਿਲ ਪਾ ਲਓ, ਬੜਾ ਵੱਡਾ ਸਟੇਟਸ, ਇੱਜ਼ਤ ਮਾਣ ਮਿਲ ਜਾਵੇ ਦੁਨੀਆ 'ਚ, ਫੇਰ ਵੀ ਮਨੁੱਖ ਰਾਜੀ ਨਹੀਂ ਹੁੰਦਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਗਾਂਹ ਜਾਂਦੀਆਂ ਨਹੀਂ, ਇੱਥੇ ਛੱਡ ਜਾਂਦਾ ਬੰਦਾ। ਅੰਦਰ ਦੀ ਭੁੱਖ ਨਹੀਂ ਉਤਰਦੀ, ਇਹ ਤਾਂ ਰਾਜਿਆਂ ਦੀ ਵੀ ਨਹੀਂ ਉਤਰੀ। ਰੋਜ਼ ਹਰ ਰੋਜ਼ ਪਾਤਸ਼ਾਹ ਦੀ ਬਾਣੀ ਦਾ ਸੱਚ ਆਪ ਸਭ ਸੰਗਤਾਂ ਪੜ੍ਹਦੇ ਹੋ। ਭੁੱਖਿਆਂ ਭੁੱਖ ਨ ਉਤਰੀ, ਭੁੱਖਿਆਂ ਭੁੱਖ ਨ ਉਤਰੀ, ਭੁੱਖਿਆਂ ਭੁੱਖ ਨ ਉਤਰੀ, ਭੁੱਖਿਆਂ ਭੁੱਖ ਨ
ਉਤਰੀ।
ਜੇ ਬੰਨਾ ਪੁਰੀਆਂ ਪਾਰ, ਬੰਨਾ ਪੁਰੀਆਂ ਪਾਰ,
ਜੇ ਬੰਨਾ ਪੁਰੀਆਂ ਪਾਰ, ਜੇ ਬੰਨਾ ਪੁਰੀਆਂ ਪਾਰ।
ਭੁੱਖਿਆਂ ਭੁੱਖ ਨ ਉਤਰੀ, ਭੁੱਖਿਆਂ ਭੁੱਖ ਨ ਉਤਰੀ।
ਭੁੱਖਿਆਂ ਭੁੱਖ ਨ ਉਤਰੀ, ਭੁੱਖਿਆਂ ਭੁੱਖ ਨ ਉਤਰੀ।
ਜੇ ਬੰਨਾ ਪੁਰੀਆਂ ਪਾਰ, ਜੇ ਬੰਨਾ ਪੁਰੀਆਂ ਪਾਰ,
ਜੇ ਬੰਨਾ ਪੁਰੀਆਂ ਪਾਰ, ਜੇ ਬੰਨਾ ਪੁਰੀਆਂ ਪਾਰ।
ਸਹਸ ਸਿਆਣਪ ਲੱਖ ਹੋਏ, ਸਹਸ ਸਿਆਣਪ ਲੱਖ ਹੋਏ।
ਸਹਸ ਸਿਆਣਪ ਲੱਖ ਹੋਏ, ਸਹਸ ਸਿਆਣਪ ਲੱਖ ਹੋਏ।
ਤਾਂ ਇੱਕ ਨ ਚੱਲੈ ਨਾਲ, ਇੱਕ ਨ ਚੱਲੈ ਨਾਲ, ਇੱਕ ਨ ਚੱਲੈ
ਨਾਲ, ਤਾਂ ਇੱਕ ਨ ਚੱਲੈ ਨਾਲ।
ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ।
ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ।
ਗੁਰੂ ਸਾਹਿਬ ਨੇ ਸਭ ਗੱਲਾਂ ਦੱਸ ਦਿੱਤੀਆਂ। ਮਨੁੱਖ ਕੋਲੇ ਜਿੰਨੀ ਮਰਜ਼ੀ ਇੰਟੈਲੀਜੈਂਸੀ ਹੋਵੇ, ਅੱਜ ਮਨੁੱਖ ਵਿਗਿਆਨ ਦਾ ਹੈ, ਬੁੱਧੀਮਾਨਾਂ ਦਾ ਯੁੱਗ ਹੈ, ਔਰ ਗੱਲ ਮਾੜੀ ਵੀ ਨਹੀਂ, ਪਰ ਗੁਰੂ ਦਾ ਗਿਆਨ ਲੈਣਾ ਪੈਂਦਾ ਹੈ ਮਨ ਅੰਦਰੋਂ ਰਾਜੀ ਕਰਨਾ ਹੋਵੇ ਤਾਂ। ਸੰਸਾਰ ਦੇ ਕਿਸੇ ਖੇਤਰ ਵਿੱਚ ਵੀ ਚਲੇ ਜਾਓ, ਜਿੰਨੇ ਬੁੱਧੀਮਾਨ ਆਦਮੀ ਮਿਲਣਗੇ ਅੰਦਰੋਂ ਖਾਲੀ ਹੈ, ਕਿਉਂਕਿ ਜਿਉਣ ਦਾ ਗਿਆਨ ਗੁਰਬਾਣੀ ਕਰਾਉਂਦੀ ਹੈ। ਸਤਿਗੁਰੂ ਜੀ ਦੱਸਦੇ ਹੈ ਜੀਵਨ ਦਾ ਸਭ ਤੋਂ ਉੱਤਮ ਮਾਰਗ ਕਿਹੜਾ ਹੈ। ਜਿਉਣ ਦੀ ਕਲਾ ਜਿੰਨਾ ਚਿਰ ਅਸੀਂ ਨਹੀਂ ਸਿੱਖਦੇ, ਸਹਿਜ ਸੁਖ ਸੰਤੋਖ ਵਿਸ਼ਰਾਮ ਤੇ ਆਨੰਦ ਵਾਲੀ, ਅੰਦਰੋਂ ਲਿਵ ਜੋੜਨ ਵਾਲੀ ਕਲਾ ਨਹੀਂ ਸਿੱਖਦੇ, ਓਨਾ ਚਿਰ ਭੁੱਖ ਨਹੀਂ ਉਤਰਦੀ। ਭੁੱਖਿਆ ਭੁੱਖ ਨ ਉਤਰੈ, ਭੁੱਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ, ਬੰਨਾ ਪੁਰੀਆਂ ਜੇ ਬੰਨਾ ਪੁਰੀਆਂ ਪਾਰ।
ਪਾਰ,
ਸਾਹਿਬ ਕਹਿੰਦੇ ਪੰਡਾ ਬੰਨ ਸਿਰ ਤੇ ਰੱਖ ਲਓ, ਜੋੜ ਲਓ ਮਟੀਰੀਅਲ ਦੀ ਦੁਨੀਆ, ਪਰ ਭੁੱਖ ਨਹੀਂ ਉਤਰਦੀ, ਮਨ ਨਹੀਂ ਰੱਜਦਾ। ਜਿਵੇਂ ਲੱਕੜਾਂ ਤੋਂ ਕਦੇ ਅੱਗ ਨਹੀਂ ਰੱਜਦੀ, ਤਿਵੇਂ ਮਨ ਆਸਾਵਾਂ ਤੋਂ ਨਹੀਂ ਮੁੜਦਾ। ਇਹਨੂੰ ਕੋਈ ਨਹੀਂ ਮੋੜ ਸਕਦਾ, ਕਿਉਂਕਿ ਕਿਸੇ ਕੋਲੇ ਤਾਕਤ ਨਹੀਂ ਸਿਵਾਏ ਸੱਚੇ ਸਤਿਗੁਰੂ ਦੇ। ਸੱਚਾ ਸਤਿਗੁਰੂ ਇਹਨੂੰ ਗਿਆਨ ਦੇ ਕਲਾ ਵਿੱਚ ਲੈ ਕੇ ਇਕਾਗਰ ਕਰ ਲੈਂਦੇ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਨਾਲ ਹਜ਼ਾਰਾਂ ਕਰੋੜਾਂ ਲੱਖਾਂ ਸਿਆਣਪਾਂ ਧਰੀਆਂ ਰਹਿ ਜਾਂਦੀਆਂ ਜਦੋਂ ਹੁਕਮ ਦਾ ਗੇੜ ਵੱਜਦਾ। ਗੁਰੂ ਸਾਹਿਬ ਕਹਿੰਦੇ ਮਨ ਕਾਬੂ ਕਰਨਾ ਤੇ ਖੇਡ ਕੀ ਵਰਤਦੀ ਹੈ? ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ।
ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ।
ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਗਿਆਨ ਕਾ ਬੱਧਾ
ਮਨ ਰਹੈ, ਗੁਰ ਬਿਨ ਗਿਆਨ ਨ ਹੋਏ।
ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ
ਹੋਏ,
ਗੁਰ ਬਿਨ ਗਿਆਨ ਨ ਹੋਏ। ਮਨ ਕਿਵੇਂ ਵਸ ਚ ਆਉਂਦਾ ਹੈ? ਮਨ ਰੱਜਦਾ ਕਿਵੇਂ ਹੈ? ਕਿਹੜੀ ਸਿਆਣਪ ਹੈ ਜਿਹੜੀ ਕੰਮ ਆਉਂਦੀ ਹੈ? ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦਾ ਗਿਆਨ। ਮਨ ਨੂੰ ਇੱਕ ਭਾਂਡੇ 'ਚ ਪਾਉਣਾ ਪੈਣਾ। ਕਿਹੜੇ ਭਾਂਡੇ 'ਚ? ਮਹਾਰਾਜ ਕਹਿੰਦੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਪਹਿਲਾਂ ਮਿੱਟੀ ਦੇ ਵਿੱਚ ਪਾਣੀ ਪਾਉਂਦੇ, ਗੁੰਨ ਲੈਂਦੇ ਆ, ਉਹਦਾ ਤੌੜਾ ਬਣਦਾ ਘੜਾ, ਕੁੰਭ। ਫਿਰ ਉਹਦੇ ਵਿੱਚ ਪਾਣੀ ਪਾਉਂਦੇ ਆ, ਉਹ ਪਾਣੀ ਦੇ ਮਿਸ਼ਰਣ ਨਾਲ, ਮਿੱਟੀ ਦੇ ਮਿਸ਼ਰਣ ਨਾਲ ਬਣਿਆ ਘੜਾ ਪਾਣੀ ਨੂੰ ਸੰਭਾਲ ਕੇ ਰੱਖਦਾ। ਗੁਰੂ ਦੀ ਕਿਰਪਾ ਦੁਆਰਾ ਰੇਖਾ ਤਿਆਰ ਹੁੰਦੀ ਹੈ, ਜੀਵਨ 'ਚ ਮਰਿਆਦਾ ਲਾਗੂ ਹੁੰਦੀ ਹੈ, ਸਤਿਗੁਰੂ ਮਿਹਰ ਕਰਦੇ ਹੈ। ਫਿਰ ਉਹ ਮਿਹਰ ਦੀ ਸਦਕਾ ਗੁਰਸਿੱਖ ਗੁਰਮਤ ਨੂੰ ਸੰਭਾਲ ਕੇ ਰੱਖਦਾ ਹੈ ਤੇ ਜ਼ਿੰਦਗੀ ਬੜੀ ਸੋਹਣੀ ਹੋ ਜਾਂਦੀ ਹੈ। ਇਸ ਤਰ੍ਹਾਂ ਸੰਤੁਸ਼ਟੀ ਆਉਂਦੀ ਹੈ, ਇਸ ਤਰ੍ਹਾਂ ਮਨ ਰੱਜ ਜਾਂਦਾ, ਇਸ ਤਰ੍ਹਾਂ ਕਲਾ ਚੜ੍ਹਦੀ ਹੁੰਦੀ ਆ, ਇਸ ਤਰ੍ਹਾਂ ਰੋਗ ਟੁੱਟ ਜਾਂਦੇ ਆ, ਇਸ ਤਰ੍ਹਾਂ ਸਾਰੇ ਦੁੱਖਾਂ ਚੋਂ ਲੰਘ ਕੇ ਅਸੀਂ ਸੁੱਖਾਂ 'ਚ ਪ੍ਰਵੇਸ਼ ਕਰਦੇ ਹਾਂ। ਇਹ ਗੁਰੂ ਦਾ ਮਾਰਗ ਹੈ। ਅੱਜ ਸਾਡੇ ਸਮਾਜ ਦੇ ਹਾਲਾਤ ਕੈਸੇ ਨੇ? ਅਸੀਂ ਵੀ ਉਸ ਦੌੜ 'ਚ ਪਏ ਹੋਏ ਹਾਂ ਜਿਸ ਦੌੜ ਵਿੱਚ ਦੁਨੀਆ ਪਈ ਹੈ। ਤੇ ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਸਾਨੂੰ ਪ੍ਰਾਪਤ ਕੀ ਹੋਇਆ। ਅੱਜ ਹਰ ਇੱਕ ਮਨੁੱਖ ਸੋਚਦਾ ਹੈ ਵੀ ਜਿੰਨਾ ਪੈਸਾ ਹੈ ਨਾ ਉਦੋਂ ਜ਼ਿਆਦਾ ਹੋਵੇ। ਹਰ ਇੱਕ ਮਨੁੱਖ ਸੋਚਦਾ ਹੈ ਵੀ ਮੇਰੀ ਚੜ੍ਹਾਈ ਹੋ ਜੇ, ਮੇਰਾ ਨਾਮ ਚੱਲੇ।